ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ। ਤੁਹਾਨੂੰ ਦੱਸ ਦਈਏ ਕਿ ਕੱਲ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਚਰਚਾ ਹੋ ਰਹੀ ਸੀ, ਜਿਸ ਦੇ ਤਹਿਤ ਦੱਸ ਦਈਏ ਕਿ ਹੁਣ ਪੁਲਿਸ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਹਜੇ ਅੰਮ੍ਰਿਤਪਾਲ ਸਿੰਘ ਮਹਿਰੋਂ ਗ੍ਰਿਫਤਾਰ ਨਹੀਂ ਹੋਏ। ਤੇ ਜਿਸ ਤੋਂ ਬਾਅਦ ਇਹ ਸਭ ਤੋਂ ਵੱਡੀ ਖਬਰ ਆ, ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੀਆਂ ਗ੍ਰਿਫਤਾਰੀ ਨੂੰ ਲੈ ਕੇ ਕੱਲ ਲਗਾਤਾਰ ਚਰਚਾਵਾਂ ਹੋਈਆਂ ਕਿ ਉਹਨਾਂ ਨੂੰ ਵਿਦੇਸ਼ ਦੇ ਵਿੱਚ ਗ੍ਰਿਫਤਾਰ ਕਰ ਲਿਆ, ਤੇ ਜਿਸ ਦੇ ਤਹਿਤ ਉੱਥੇ ਹੀ ਉਹਨਾਂ ਦੀ ਗ੍ਰਿਫਤਾਰੀ ਦੇ ਉੱਤੇ ਲਗਾਤਾਰ ਜਿਹੜਾ ਕਿ ਕਿਹਾ ਜਾ ਰਿਹਾ ਸੀ ਕਿ ਉਹਨਾਂ ਨੂੰ ਹੁਣ ਭਾਰਤ ਦੇ ਵਿੱਚ ਲਿਆਂਦਾ ਜਾਵੇਗਾ। ਹੁਣ ਪੁਲਿਸ ਨੇ ਬਿਆਨ ਦਿੱਤਾ ਹੈ ਕਿ ਉਹਨਾਂ ਦੀ ਹਜੇ ਗ੍ਰਿਫਤਾਰੀ ਨਹੀਂ ਹੋਈ। ਤਾਂ ਕਮਲ ਕੌਰ ਭਾਬੀ ਦੇ ਜਿਹੜੇ ਕਿ ਕਾਤਲ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਤੇ ਜਿਸ ਤੋਂ ਬਾਅਦ ਉਹਨਾਂ ਨੇ ਜ਼ਿੰਮੇਵਾਰੀ ਲਈ ਸੀ ਕਿ ਉਹਨਾਂ ਦਾ ਕਹਿਣਾ ਸੀ ਕਿ ਅਸ਼ਲੀਲ ਕੰਟੈਂਟ ਤੇ ਬਾਰ-ਬਾਰ ਰੋਕਿਆ ਜਾ ਰਿਹਾ ਸੀ ਪਰ ਨਹੀਂ ਰੁਕੇ, ਤੇ ਜਿਸ ਤੋਂ ਬਾਅਦ ਅਜਿਹਾ ਸਟੈਪ ਚੱਕਣਾ ਪਿਆ। ਤੇ ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗ੍ਰਿਫਤਾਰੀ ਦੇ ਉੱਤੇ ਪੁਲਿਸ ਨੇ ਬਿਆਨ ਦਿੱਤਾ ਹੈ ਕਿ ਉਹਨਾਂ ਦੀ ਹਜੇ ਗ੍ਰਿਫਤਾਰੀ ਨਹੀਂ ਹੋਈ। ਤੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਥਾਣਾ ਪੀਐਸ ਕੈਂਟ ਵਿਖੇ 106 ਨੰਬਰ 106/2025 ਮੁਕੱਦਮਾ ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਲੜਕੀ ਦਾ ਕਤਲ ਹੋਇਆ ਸੀਗਾ। ਉਸ ਮੁਕੱਦਮੇ ਦੇ ਵਿੱਚ ਅੰਮ੍ਰਿਤਪਾਲ ਉਰਫ ਮਹਿਰੋਂ ਹੈਗਾ, ਉਹ ਅਕਿਊਜ਼ਡ ਐਸ ਨੋਮੀਨੇਟ ਹੋਇਆ ਸੀਗਾ। ਡਿਊਰਿੰਗ ਇਨਵੈਸਟੀਗੇਸ਼ਨ ਇਹ ਕੁਝ ਕੁਝ ਤੱਥ ਸਾਡੇ ਸਾਹਮਣੇ ਆਏ ਸੀਗੇ ਕਿ ਅੰਮ੍ਰਿਤਪਾਲ ਉਰਫ ਮਹਿਰੋਂ ਹੈਗਾ, ਯੂਏਈ ਵਿਖੇ ਚਲਾ ਗਿਆ ਸੀਗਾ। ਜੋ ਹੁਣ ਨਿਊਜ਼ ਆਈਟਮ ਸਾਰੀਆਂ ਪਬਲਿਸ਼ ਹੋ ਰਹੀਆਂ ਕਿ ਇਹਨੂੰ ਦੁਬਈ ਜਾਂ ਉੱਥੇ ਯੂਏਈ ਅਰੈਸਟ ਕਰ ਲਿਆ ਗਿਆ ਹੈਗਾ। ਇਸ ਸੰਬੰਧੀ ਅਸੀਂ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਬਠਿੰਡਾ ਪੁਲਿਸ ਕੋਲੇ ਇਸ ਤਰੀਕੇ ਦੀ ਕੋਈ ਵੀ ਅਫੀਸ਼ੀਅਲ ਜਿਹੜੀ ਇੰਟੀਮੇਸ਼ਨ ਹੈ, ਹਜੇ ਤੱਕ ਨਹੀਂ ਆਈ ਹੈਗੀ ਆ। ਇਹ ਜੋ ਨਿਊਜ਼ ਆਈਟਮਸ ਚੱਲ ਰਹੀਆਂ, ਉਹ ਸਾਡੇ ਵੀ ਉੱਥੋਂ ਹੀ ਧਿਆਨ ਦੇ ਵਿੱਚ ਆਇਆ ਹੈਗਾ। ਬਟ ਜਿੱਦਾਂ ਹੀ ਕੋਈ ਸਾਨੂੰ ਅਫੀਸ਼ੀਅਲ ਇੰਟੀਮੇਸ਼ਨ ਆ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਜੋ ਵੀ ਅੱਗੇ ਬਣਦੀ ਕਾਰਵਾਈ ਹੈ, ਉਸ ਨੂੰ ਅਮਲ ਵਿੱਚ ਲੈ ਕੇ ਆਵਾਂਗੇ। ਇਸ ਤੋਂ ਇਲਾਵਾ ਇਹ ਅੰਮ੍ਰਿਤਪਾਲ ਇਸ ਨੂੰ ਉੱਥੋਂ ਡਿਪੋਰਟ ਕਰਵਾਉਣ ਲਈ ਵੀ ਜਿਹੜੀਆਂ ਸਾਡੀਆਂ ਪ੍ਰੋਸੀਡਿੰਗਸ ਅਸੀਂ ਚੱਲ ਰਹੀਆਂ ਹੈਗੀਆਂ, ਅਸੀਂ ਇਹਦੀ ਡਾਕੂਮੈਂਟੇਸ਼ਨ ਸਾਡੇ ਵੱਲੋਂ ਕੰਪਲੀਟ ਹੈਗੀ। ਅਸੀਂ ਥਰੂ ਪ੍ਰੋਪਰ ਚੈਨਲ ਇਹਨੂੰ ਪਰਸਿਊ ਕਰ ਰਹੇ ਹਾਂ ਵੀ ਯੂਏਈ ਗਵਰਨਮੈਂਟ ਦੇ ਉਹਨਾਂ ਨਾਲ ਇਨ ਟੱਚ ਕਰਕੇ ਵੀ ਜੋ ਪ੍ਰੋਪਰ ਚੈਨਲ ਹੈ, ਇਹਨੂੰ ਡਿਪੋਰਟ ਵੀ ਕਰਵਾਇਆ ਜਾ ਸਕੇ। ਤਾਂ ਜਿੱਦਾਂ ਹੀ ਸਾਡੀ ਇਹ ਪ੍ਰੋਸੀਡਿੰਗਸ ਹੋ ਜਾਣਗੀਆਂ ਜਾਂ ਕੋਈ ਸਾਨੂੰ ਉੱਥੋਂ ਅਫੀਸ਼ੀਅਲ ਇੰਟੀਮੇਸ਼ਨ ਆ ਜਾਂਦਾ ਹੈਗਾ, ਜੋ ਵੀ ਅਗਲੀ ਕਾਰਵਾਈ ਹੋਊਗੀ, ਫਿਰ ਉਹ ਅਮਲ ਵਿੱਚ ਲਿਆਂਦੀ ਜਾਊਗੀ। ਤਾਂ ਉਸ ਤੋਂ ਬਾਅਦ ਹੀ ਇਹ ਸਹੀ ਦੱਸਿਆ ਜਾ ਸਕਦਾ ਹੈ ਵੀ ਇਹ ਡਿਪੋਰਟ ਆਪਣੇ ਅਰੈਸਟ ਹੋਇਆ ਕਿ ਨਹੀਂ ਹੋਇਆ। ਥਾਣਾ ਪੀਐਸ ਕੈਂਟ ਵਿਖੇ 106 ਨੰਬਰ 106/2025 ਮੁਕੱਦਮਾ ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਲੜਕੀ ਦਾ ਕਤਲ ਹੋਇਆ ਸੀਗਾ। ਉਸ ਮੁਕੱਦਮੇ ਦੇ ਵਿੱਚ ਅੰਮ੍ਰਿਤਪਾਲ ਉਰਫ ਮਹਿਰੋਂ ਹੈਗਾ, ਉਹ ਅਕਿਊਜ਼ਡ ਐਸ ਨੋਮੀਨੇਟ ਹੋਇਆ ਸੀਗਾ। ਡਿਊਰਿੰਗ ਇਨਵੈਸਟੀਗੇਸ਼ਨ ਇਹ ਕੁਝ ਕੁਝ ਤੱਥ ਸਾਡੇ ਸਾਹਮਣੇ ਆਏ ਸੀਗੇ ਕਿ ਅੰਮ੍ਰਿਤਪਾਲ ਉਰਫ ਮਹਿਰੋਂ ਹੈਗਾ, ਯੂਏਈ ਵਿਖੇ ਚਲਾ ਗਿਆ ਸੀਗਾ। ਜੋ ਹੁਣ ਨਿਊਜ਼ ਆਈਟਮ ਸਾਰੀਆਂ ਪਬਲਿਸ਼ ਹੋ ਰਹੀਆਂ ਕਿ ਇਹਨੂੰ ਦੁਬਈ ਜਾਂ ਉੱਥੇ ਯੂਏਈ ਅਰੈਸਟ ਕਰ ਲਿਆ ਗਿਆ ਹੈਗਾ। ਇਸ ਸੰਬੰਧੀ ਅਸੀਂ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਬਠਿੰਡਾ ਪੁਲਿਸ ਕੋਲੇ ਇਸ ਤਰੀਕੇ ਦੀ ਕੋਈ ਵੀ ਅਫੀਸ਼ੀਅਲ ਜਿਹੜੀ ਇੰਟੀਮੇਸ਼ਨ ਹੈ, ਹਜੇ ਤੱਕ ਨਹੀਂ ਆਈ ਹੈਗੀ ਆ। ਇਹ ਜੋ ਨਿਊਜ਼ ਆਈਟਮਸ ਚੱਲ ਰਹੀਆਂ, ਉਹ ਸਾਡੇ ਵੀ ਉੱਥੋਂ ਹੀ ਧਿਆਨ ਦੇ ਵਿੱਚ ਆਇਆ ਹੈਗਾ। ਬਟ ਜਿੱਦਾਂ ਹੀ ਕੋਈ ਸਾਨੂੰ ਅਫੀਸ਼ੀਅਲ ਇੰਟੀਮੇਸ਼ਨ ਆ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਜੋ ਵੀ ਅੱਗੇ ਬਣਦੀ ਕਾਰਵਾਈ ਹੈ, ਉਸ ਨੂੰ ਅਮਲ ਵਿੱਚ ਲੈ ਕੇ ਆਵਾਂਗੇ। ਇਸ ਤੋਂ ਇਲਾਵਾ ਇਹ ਅੰਮ੍ਰਿਤਪਾਲ ਇਸ ਨੂੰ ਉੱਥੋਂ ਡਿਪੋਰਟ ਕਰਵਾਉਣ ਲਈ ਵੀ ਜਿਹੜੀਆਂ ਸਾਡੀਆਂ ਪ੍ਰੋਸੀਡਿੰਗਸ ਅਸੀਂ ਚੱਲ ਰਹੀਆਂ ਹੈਗੀਆਂ, ਅਸੀਂ ਇਹਦੀ ਡਾਕੂਮੈਂਟੇਸ਼ਨ ਸਾਡੇ ਵੱਲੋਂ ਕੰਪਲੀਟ ਹੈਗੀ, ਅਸੀਂ ਥਰੂ ਪ੍ਰੋਪਰ ਚੈਨਲ ਇਹਨੂੰ ਪਰਸਿਊ ਕਰ ਰਹੇ ਹਾਂ ਵੀ UAE government ਦੇ ਉਹਨਾਂ ਨਾਲ ਇਨ ਟੱਚ ਕਰਕੇ ਵੀ ਜੋ ਪ੍ਰੋਪਰ ਚੈਨਲ ਹੈ ਇਹਨੂੰ ਡਿਪੋਰਟ ਵੀ ਕਰਵਾਇਆ ਜਾ ਸਕੇ। ਤਾਂ ਜਿੱਦਾਂ ਹੀ ਸਾਡੀ ਇਹ ਪ੍ਰੋਸੀਡਿੰਗਸ ਹੋ ਜਾਣਗੀਆਂ ਜਾਂ ਕੋਈ ਸਾਨੂੰ ਉੱਥੋਂ ਅਫੀਸ਼ੀਅਲ ਇੰਟੀਮੇਸ਼ਨ ਆ ਜਾਂਦਾ ਹੈਗਾ, ਜੋ ਵੀ ਅਗਲੀ ਕਾਰਵਾਈ ਹੋਊਗੀ ਫਿਰ ਉਹ ਅਮਲ ਵਿੱਚ ਲਿਆਂਦੀ ਜਾਊਗੀ। ਤਾਂ ਉਸ ਤੋਂ ਬਾਅਦ ਹੀ ਇਹ ਸਹੀ ਦੱਸਿਆ ਜਾ ਸਕਦਾ ਹੈ ਵੀ ਇਹ ਡਿਪੋਰਟ ਆਪਣੇ ਅਰੈਸਟ ਹੋਇਆ ਕਿ ਨਹੀਂ ਹੋਇਆ।